ਇੱਕ ਹੋਰ ਨੌਜਵਾਨ ਦੀ ਚਿੱਟੇ ਦੇ ਕਰਕੇ ਹੋ ਗਈ ਮੌਤ। ਪਰਿਵਾਰਕ ਮੈਂਬਰਾਂ ਨੂੰ ਲੱਭਣ ਦੀ ਕੀਤੀ ਜਾ ਰਹੀ ਕੋਸ਼ਿਸ਼, ਲੇਕਿਨ ਲਵਾਰਿਸ ਮਿਲੀ ਸੜਕਾਂ ਉੱਤੇ ਲਾਸ਼। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ 26 ਸਾਲ ਦੀ ਉਮਰ ਦੱਸੀ ਜਾ ਰਹੀ ਇਸ ਨੌਜਵਾਨ ਦੀ, ਜੋ ਕਿ ਚਿੱਟੇ ਦੀ ਓਵਰਡੋਜ਼ ਕਰਕੇ ਉਸ ਦੀ ਮੌਤ ਹੋ ਗਈ ਗਈ ਆ। ਜਦੋਂ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਤੁਰੰਤ ਹੀ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ, ਲੇਕਿਨ ਫਿਲਹਾਲ ਉਸ ਦੀ ਸ਼ਨਾਖਤ ਜਿਹੜੀ ਗਈ ਉਹ ਨਹੀਂ ਹੋ ਪਾਈ, ਕਿਉਂਕਿ ਅਣਜਾਣ ਇਲਾਕੇ ਦੇ ਵਿੱਚ, ਸੁੰਨਸਾਨ ਇਲਾਕੇ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਮਿਲੀ ਗਈ ਆ। ਪੁਲਿਸ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਗਈ ਆ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਅਸੀਂ ਇਸ ਨੂੰ ਪਛਾਣ ਕੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਇਸ ਦੀ ਲਾਸ਼ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਹਾਲਾਤ ਹੋਰ ਬੱਤਰ ਹੁੰਦੇ ਜਾ ਰਹੇ ਗਏ ਆ। ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੈ ਚਿੱਟੇ ਦੇ ਕਰਕੇ, ਨਸ਼ੇ ਦੇ ਕਰਕੇ ਨੌਜਵਾਨਾਂ ਦੀ ਮੌਤਾਂ ਦਾ ਸਿਲਸਿਲਾ ਲਗਾਤਾਰ ਵੱਧਦਾ ਹੀ ਨਜ਼ਰ ਆਉਂਦਾ ਪਿਆ ਹੈਗਾ। ਹੁਣ ਦੇਖਣਾ ਹੋਵੇਗਾ ਕਿ ਸਰਕਾਰਾਂ ਕਿੰਨਾ ਕੁ ਇਸ ਚੀਜ਼ ਵੱਲ ਦੇਖ ਕੇ ਇਸ ਚੀਜ਼ ਨੂੰ ਕਿੰਨੀ ਕੁ ਛੇਤੀ ਨੱਥ ਪਾਏਗੀਆਂ, ਲੇਕਿਨ ਜਿਹੜੇ ਹਾਲਾਤ ਨਜ਼ਰ ਆਉਂਦੇ ਪਏ ਗੇ, ਹਾਲਾਤ ਤੇ ਇਸ ਤਰ੍ਹਾਂ ਹੀ ਨਜ਼ਰ ਆਉਂਦੇ ਪਏ ਨੇ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਨਸ਼ੇ ਦੀ ਦਲਦਲ ਦੇ ਵਿੱਚ ਲਗਾਤਾਰ ਧੱਸਦੀ ਹੋਈ ਨਜ਼ਰ ਆਉਂਦੀ ਪਈ ਗਈ ਹੈ। ਕੀ ਇਹ ਪੂਰਾ ਮਾਮਲਾ, ਬਣੇ ਰਹੋ ਸਾਡੇ ਚੈਨਲ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ।
ਜਿਹੜੀ ਡੈੱਡ ਬੋਡੀ ਮਿਲੀ ਹੈ, ਕੀ ਹੈ ਜੀ ਮਾਮਲਾ?
ਇਹ ਅਣਪਛਾਤੀ ਹੈ ਤੇ ਪਰ ਸ਼ਨਾਖਤ ਨਹੀਂ ਅਜੇ ਹੋ ਰਹੀ।
ਜੀ।
ਇਤਲਾਹ ਮਿਲੀ ਆ ਸਵੇਰੇ ਵੀ ਆ ਬੰਦਾ ਬਾਬਾ ਬੁੱਲੇ ਸ਼ਾਹ ਜਗ੍ਹਾ ਲਾਗੇ ਇੱਕ ਬੰਦਾ ਲਾਸ਼ ਮਰਿਆ ਪਿਆ ਵਾ। ਹੁਣ ਵੇਖਿਆ, ਉਹਦੀ ਸ਼ਨਾਖਤ ਉਹਦੀ ਬਾਂਹ ਦੇ ਉੱਤੇ ਰਵੀ ਲਿਖਿਆ ਵਾ।
ਜੀ।
ਉਮਰ ਉਹਦੀ 25-26 ਸਾਲ ਹੈਗੀ ਆ।
ਜੀ, ਕਿੰਨੇ ਦਿਨ ਹੋ ਗਏ ਹੈ?
ਇਹ ਅੱਜ ਸੁਬਾਹ ਪਤਾ ਲੱਗਾ, ਸੁਬਾਹ ਮਰਿਆ ਗਿਆ।
ਲਾਗੇ ਬੰਨੇ ਪਤਾ ਕੀਤਾ ਗਿਆ?
ਲਾਗੋਂ ਬੰਨੇ ਪਤਾ ਕੀਤਾ, ਇਹ ਕੱਲ੍ਹ ਕਿਤੇ ਇੱਥੇ ਤੁਰਿਆ ਫਿਰਦਾ ਸੀ ਨਸ਼ੇ ਨਸ਼ੇ।
ਕੋਈ ਆਇਡੈਂਟੀ ਕਾਰਡ ਮਿਲਿਆ ਹੈ?
ਕੁਛ ਨਹੀਂ ਤੇ ਕੋਈ ਅਜੇ ਮਿਲਿਆ ਅੱਜ ਤੱਕ।
ਜੀ, ਉਹ ਅੱਗੇ ਇਨਵੈਸਟੀਗੇਸ਼ਨ ਫਿਰ ਕੀਤੀ ਜਾਏਗੀ?
ਕਰਾਂਗੇ, ਇਨਵੈਸਟੀਗੇਸ਼ਨ ਕਰਕੇ ਫਿਰ ਕਾਰਵਾਈ ਕਰਾਂਗੇ। ਪਿੰਡ ਦੀ ਸ਼ਨਾਖਤ ਤੇ ਰੱਖਾਂਗੇ ਪਹਿਲਾਂ ਮੋਰਚਰੀ 'ਚ।
ਹਾਲੇ ਤੱਕ ਪਤਾ ਲੱਗ ਸਕਿਆ ਕਿ ਕਿੱਥੋਂ ਦਾ ਸੀ, ਲਾਗੋ ਚਾਗੋ ਕਿਤੇ ਪਿੰਡ ਦਾ ਸੀ?
ਅਜੇ ਨਹੀਂ ਕੋਈ ਪਤਾ ਲੱਗਾ ਕਿੱਥੋਂ ਦਾ।
ਜੀ, ਠੀਕ।